ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਖਬਰ ਦੇ ਨਾਲ। ਮੈਂ ਹਾਂ ਰਮੇਸ਼ ਕੁਮਾਰ। ਤੁਹਾਨੂੰ ਦੱਸ ਦਈਏ, ਕੁਝ ਦਿਨ ਪਹਿਲਾਂ 12 ਤਰੀਕ ਨੂੰ ਦੇਰ ਰਾਤ ਅਸੀਂ ਇੱਕ ਖਬਰ ਤੁਹਾਨੂੰ ਦਿਖਾਈ ਸੀ। ਖਬਰ ਸੀ ਚੰਡੀਗੜ੍ਹ ਦੇ ਸੈਕਟਰ 41 ਬਟੇਲਾ ਪਿੰਡ ਤੋਂ, ਜਿੱਥੇ ਇੱਕ ਮਕਾਨ ਦੀ ਛੱਤ ਗਿਰ ਗਈ ਸੀ। ਕੱਚਾ ਮਕਾਨ ਸੀ, ਉਸ ਮਕਾਨ ਦੇ ਵਿੱਚ ਕੁਝ ਪਰਿਵਾਰ ਦੇ ਲੋਕ ਦਬ ਗਏ ਸੀ, ਜਿਹਨੂੰ ਚੰਡੀਗੜ੍ਹ ਸੈਕਟਰ 39 ਥਾਣਾ ਦੀ ਬੀਟ ਪਾਰਟੀ ਨੇ ਸਮੇਂ ਰਹਿੰਦੇ ਬਾਹਰ ਕੱਢਿਆ ਤੇ ਉਹਨਾਂ ਨੂੰ ਹਸਪੀਟਲ ਇਲਾਜ ਦੇ ਲਈ ਪਹੁੰਚਾਇਆ। ਸਮੇਂ ਰਹਿੰਦੇ ਅਮਰੀਕ ਸਿੰਘ ਅਤੇ ਰਮਨ ਕੁਮਾਰ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ, ਇਹਨਾਂ ਨੂੰ ਬਾਹਰ ਕੱਢਿਆ ਗਿਆ, ਇਲਾਜ ਦੇ ਲਈ ਹਸਪੀਟਲ ਪਹੁੰਚਾਇਆ ਗਿਆ। ਜਿਸ ਦੇ ਚਲਦਿਆਂ ਅਸੀਂ ਇਹ ਖਬਰ ਪ੍ਰਕਾਸ਼ਿਤ ਕੀਤੀ ਸੀ ਆਪਣੇ ਚੈਨਲ ਤੇ। ਤੇ ਅੱਜ ਦੇਖ ਸਕਦੇ ਹੋ ਤਸਵੀਰਾਂ, ਰਮਨ ਕੁਮਾਰ ਅਤੇ ਅਮਰੀਕ ਸਿੰਘ ਨੂੰ ਚੰਡੀਗੜ੍ਹ ਪੁਲਿਸ ਦੇ ਡੀਜੀਪੀ ਵੱਲੋਂ ਫਸਟ ਕਲਾਸ ਸਰਟੀਫਿਕੇਟ ਅਤੇ 5000 ਦੀ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ ਵਧੀਆ ਕੰਮ ਦੇ ਲਈ। ਸਾਡੀ ਕੋਸ਼ਿਸ਼ ਰਹੀ ਹੈ ਕਿ ਤੁਹਾਨੂੰ ਹਰ ਸੱਚ ਦਿਖਾਇਆ ਜਾ ਸਕੇ ਤੇ ਪ੍ਰਸ਼ਾਸਨ ਨੇ ਵੀ ਸਾਡੀ ਖਬਰ ਤੇ ਮੋਹਰ ਲਗਾਈ ਤੇ ਇਹਨਾਂ ਦੋਨਾਂ ਜਵਾਨਾਂ ਨੂੰ ਸਨਮਾਨਿਤ ਕੀਤਾ ਗਿਆ। ਦੇਖ ਸਕਦੇ ਹੋ, ਰਮਨ ਕੁਮਾਰ ਅਤੇ ਅਮਰੀਕ ਸਿੰਘ ਨੂੰ ਡੀਜੀਪੀ ਵੱਲੋਂ ਇੱਕ ਪ੍ਰੋਗਰਾਮ ਦੇ ਵਿੱਚ 5000 ਦੀ ਨਗਦ ਰਾਸ਼ੀ, ਦੋਨਾਂ ਨੂੰ 5-5 ਹਜ਼ਾਰ ਦੀ ਨਗਦ ਰਾਸ਼ੀ ਅਤੇ ਫਸਟ ਕਲਾਸ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਅਸੀਂ ਸੈਕਟਰ 39 ਦੇ ਐਸਐਚਓ ਰਾਮਦਿਆਲ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ, ਤਸਵੀਰਾਂ ਤੁਹਾਡੇ ਸਾਹਮਣੇ ਹੈ। ਦੇਖੋ, ਐਸਐਚਓ ਸਾਹਿਬ ਸਾਡੇ ਨਾਲ ਹੈ। ਸਰ, ਅੱਜ ਦੋ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ ਡੀਜੀ ਸਾਹਿਬ ਵੱਲੋਂ, ਕੀ ਕਹਿਣਾ ਚਾਹੁੰਦੇ?
ਬੇਸਿਕਲੀ ਸਾਡੇ ਡੀਜੀ ਸਾਹਿਬ ਦਾ ਬਹੁਤ ਵੱਡਾ ਔਰ ਬਹੁਤ ਖੁੱਲ੍ਹ ਦਿਲਾ ਵਿਊ ਆ। ਉਹਨਾਂ ਨੇ ਇੱਕ ਗੱਲ ਨੂੰ ਬਹੁਤ ਵੱਡੇ ਤਰੀਕੇ ਨਾਲ, ਈਵਨ ਕੰਸੈਂਟ ਲੈ ਕੇ ਇਕੱਲੇ ਇਕੱਲੇ ਮੁਲਾਜ਼ਮ ਨੂੰ ਮੋਟੀਵੇਟ ਕਰਕੇ ਉਹਨਾਂ ਤੋਂ ਹਾਂ ਕਰਾਈ ਹੈ ਕਿ ਅਸੀਂ ਸਭ ਤੋਂ ਵੱਡੀ ਜੰਗ ਲੜਨੀ ਆ ਨਸ਼ਿਆਂ ਦੇ ਖਿਲਾਫ। ਤੇ ਇਹ ਜਿਹੜਾ ਉਹ ਜਿਹੜੇ ਮੈਸੇਜ ਦੇ ਰਹੇ ਸੀਗੇ, ਉਸ ਵੇਲੇ ਸਾਰੇ ਸਾਡੇ ਘੱਟੋ ਘੱਟ ਨਹੀਂ ਤੇ 500-700 ਮੁਲਾਜ਼ਮ ਉੱਥੇ ਬੈਠੇ ਸੀ। ਉਹਨਾਂ ਨੇ ਸਾਰਿਆਂ ਨੇ ਵਾਅਦਾ ਕੀਤਾ ਉਹਨਾਂ ਨਾਲ, ਸਾਰੇ ਚੰਡੀਗੜ੍ਹ ਪੁਲਿਸ ਫੋਰਸ ਵੱਲੋਂ ਵਾਅਦਾ ਸੀਗਾ ਕਿ we will do accordingly. ਸੋ ਉਸ ਦੇ ਵਿੱਚ ਇਹ ਵੀ ਕੀਤਾ ਗਿਆ ਕਿ ਜਿੰਨੇ ਚੰਗੇ ਕੰਮ ਕਰਨ ਵਾਲੇ ਜਾਂ ਰੀਸੈਂਟਲੀ ਜਿਨ੍ਹਾਂ ਨੇ ਉਪਲਬਧੀਆਂ ਸੀਗੀਆਂ ਜਿਹੜੀਆਂ ਪੁਲਿਸ ਦੀਆਂ, ਉਹਨਾਂ ਨੂੰ ਸਨਮਾਨ ਕੀਤਾ ਗਿਆ। ਡੀਜੀ ਸਾਹਿਬ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਹੈ। ਦੋ ਮੁੰਡੇ ਸਾਡੇ, ਤੁਸੀਂ ਮੇਰਾ ਖਿਆਲ ਖਬਰ ਵੀ ਇਹਦੀ ਦਿਖਾਈ ਸੀ ਪਹਿਲਾਂ ਕਿ ਇੱਕ ਘਰ ਦੇ ਵਿੱਚ ਮੀਂਹ ਵਾਲਾ ਬਹੁਤ ਪੈਂਦਾ, ਮੀਂਹ ਵਾਲੇ ਦਿਨ ਉਹ ਛੱਤ ਗਿਰ ਗਈ ਸੀ।
ਜਿਹਦੇ ਵਿੱਚ ਪੂਰਾ ਪਰਿਵਾਰ ਵਿੱਚ ਦਬ
ਪਰਿਵਾਰ ਵਿੱਚ ਦਬ ਗਿਆ ਸੀ, ਉਹਨਾਂ ਦੀ ਲੇਡੀ, ਉਹਦੇ ਬੱਚੇ ਦਬ ਗਏ ਸੀ। ਉਹ ਕੁਦਰਤੀ ਤੌਰ ਤੇ ਮੁੰਡੇ ਉੱਥੇ ਸਾਡੇ ਪੈਟਰੋਲਿੰਗ ਕਰ ਰਹੇ ਸੀ ਦੋਨੇ ਹੀ, ਅਮਰੀਕ ਤੇ ਰਮਨ।
ਇਹਨਾਂ ਨੇ ਇੱਕਦਮ ਜਾ ਕੇ, ਹਾਲੇ ਕਿ ਕਾਲ ਵੀ ਬਾਅਦ ਚ ਗਈ ਪੁਲਿਸ ਨੂੰ, 100 ਨੰਬਰ ਤੇ ਕਾਲ ਵੀ ਬਾਅਦ ਚ ਗਈ। ਇਹਨਾਂ ਨੂੰ ਕਿਸੇ ਰਾਹਗੀਰ ਨੇ ਦੱਸਿਆ ਸੀ ਵੀ ਉੱਥੇ ਛੱਤ ਗਿਰ ਗਈ, ਤੇ ਉਹ ਛੱਤ ਗਿਰ ਗਈ ਤੇ ਹਾਲੇ ਇਹਨਾਂ ਨੇ ਜਾ ਕੇ ਤੇ ਆਪ ਇਹਨਾਂ ਨੇ ਉਹਨਾਂ ਬੱਚਿਆਂ ਨੂੰ ਕੱਢ ਕੇ, ਬਚਾ ਕੇ, ਜਦ ਤੱਕ ਐਂਬੂਲੈਂਸ ਆ ਗਈ, ਉੱਥੇ ਪਹੁੰਚਾਇਆ। ਤੇ ਇਸ ਇਹਨਾਂ ਦੇ ਐਕਟ ਨੂੰ, ਇਹਨਾਂ ਦੀ ਇਸ ਜਿਹੜਾ ਹਿਊਮੈਨਿਟੀ ਨੂੰ ਬਚਾਉਣ ਲਈ ਬਹੁਤ ਵੱਡੇ ਜਿਹੜਾ ਇਹਨਾਂ ਦਾ ਉਪਰਾਲਾ ਜਾਂ ਕਹਿ ਲਓ ਇੱਕ ਦਰਿਆ ਦਿਲੀ ਇਹਨਾਂ ਦੀ, ਇਹਨਾਂ ਨੇ ਕੀਤਾ ਭੱਜ ਕੇ, ਉਹਦੇ ਲਈ ਡੀਜੀ ਸਾਹਿਬ ਨੇ ਪ੍ਰਾਇਓਰਟੀ ਤੇ ਔਰ ਪਲੱਸ ਇਹਨਾਂ ਨੂੰ ਪਹਿਲੇ ਨੰਬਰ ਤੇ ਸਨਮਾਨਿਤ ਕੀਤਾ। ਪਹਿਲੀ ਵਾਰੀ ਹੈ ਕਿ ਇੰਨੀ ਵੱਡੀ ਇਨਾਮ ਰਾਸ਼ੀ ਡੀਜੀ ਸਾਹਿਬ ਵੱਲੋਂ।
ਯਾਨੀ ਚੰਡੀਗੜ੍ਹ 'ਚ ਆਪਾਂ ਕਰੀਏ ਪਹਿਲੀ ਵਾਰ।
5000 ਰੁਪਇਆ ਕੱਲੇ ਕੱਲੇ ਨੂੰ, 5-5 ਹਜ਼ਾਰ ਰੁਪਇਆ, ਔਰ ਬਹੁਤ ਇਹਨਾਂ ਲਈ, ਬਹੁਤ ਮੁੰਡਿਆਂ ਲਈ ਹੌਸਲਾ ਅਫਜ਼ਾਈ, ਸਾਡੀ ਪੁਲਿਸ ਫੋਰਸ ਲਈ ਹੋਰ ਵੀ ਬਹੁਤ ਵੱਡੇ ਇਨਾਮ ਦਿੱਤੇ ਨੇ ਸਾਰਿਆਂ ਨੂੰ ਜਿਨ੍ਹਾਂ ਨੇ ਵੱਡੇ ਵੱਡੇ ਕੰਮ ਕੀਤੇ ਆ। ਬਟ ਇਸ ਥਾਣੇ ਲਈ, ਮੇਰੇ ਥਾਣੇ ਲਈ ਬਹੁਤ ਵੱਡੀ ਗੱਲ ਹੋਈ ਔਰ ਇਹਨਾਂ ਮੁੰਡਿਆਂ ਲਈ ਬਹੁਤ ਵਧੀਆ ਉਤਸ਼ਾਹ ਰਿਹਾ। ਔਰ ਇਹਦੇ ਵਿੱਚ ਤੁਹਾਡਾ ਵੀ, ਉਸ ਰਾਤ ਤੁਸੀਂ ਵੀ ਉੱਥੇ ਜਾਗਦੇ ਰਹੇ। ਤੇ ਇਸ ਤਰੀਕੇ ਨਾਲ ਇਦਾਂ ਹੀ ਚੱਲਦਾ ਰਹੇ, ਔਨ the spot ਜਿਹੜੀ ਇਨਫੋਰਮੇਸ਼ਨ ਪੁਲਿਸ ਨੂੰ ਮਿਲਦੀ ਰਹੇ, ਤਾਂ ਹੀ ਅਸੀਂ ਜਿਹੜਾ ਕਿ ਵਧੀਆ ਕੰਮ ਜਾਂ ਕਹਿ ਲਓ ਇਨੀਸ਼ੀਏਟਿਵ ਇੱਕਦਮ ਲੈ ਕੇ ਜੋ ਵੀ at the best we can do, we are doing.
ਇਹ ਸੀ ਸਾਡੇ ਨਾਲ ਰਾਮਦਿਆਲ ਸਾਹਿਬ, ਜਿਹੜੇ ਸੈਕਟਰ 39 ਦੇ ਥਾਣਾ ਪ੍ਰਭਾਰੀ ਨੇ। ਖਾਸ ਤੌਰ ਤੇ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਪੂਰੀ ਜਾਣਕਾਰੀ ਦਿੱਤੀ। ਮੈਨੂੰ ਦਿਓ ਇਜਾਜ਼ਤ, ਫਿਰ ਤੋਂ ਮਿਲਾਂਗੇ ਇੱਕ ਹੋਰ ਖਬਰ ਦੇ ਨਾਲ। ਸਤਿ ਸ਼੍ਰੀ ਅਕਾਲ।
ਤੁਸੀਂ ਦੇਖ ਰਹੇ ਹੋ Star News Punjabi.